ਗੁਰਿੰਦਰ, ਚਾਹ ਲਿਆ ਘੁੱਟ।
ਆ ਗਈ। ਮੈਂ ਕਿਹਾ ਸੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੈਂ ਕਿਹਾ ਮੇਰੀ ਭਤੀਜ ਆ, ਉਹਨੇ ਬਾਹਰੋਂ ਆਉਣਾ ਸੀ ਤੇ ਮੈਂ ਤਾਂ ਤੁਹਾਡੇ ਯਾਰ ਦੋਸਤ ਨਹੀਂ ਆ।
ਉਹ ਰਜਿੰਦਰ ਭਾ?
ਹਾਂਜੀ।
ਹਾਂ।
ਤੇ ਮੈਂ ਕਿਹਾ ਉਹਨਾਂ ਨਾਲ ਗੱਲ ਕਰੋ ਹਾਂ, ਤੇ ਮੈਂ ਉਹਦਾ ਤੇ ਆਪਣੀ ਭਤੀਜ ਦਾ ਰਿਸ਼ਤਾ ਕਰ ਦਿੰਦੇ ਆ, ਬੜੇ ਚੰਗੇ ਨੇ ਉਹ।
ਤੇ ਬੰਦੇ ਵੀ ਬੜੇ ਚੰਗੇ ਆ, ਹੀਰੇ ਬੰਦੇ ਵੀ, ਆਪਣਾ ਕਾਰੋਬਾਰ ਬੜਾ ਇਹਨਾਂ ਦਾ।
ਮੈਂ ਤਾਂ ਹੀ ਕਹਿਣ ਡਈ ਨਾ, ਭਾਜੀ ਨੇ ਉਦੋਂ ਤੁਹਾਨੂੰ ਮਿਲੇ ਸੀ ਤੇ ਮੈਂ ਸੁਭਾਅ ਵਧੀਆ ਲੱਗਾ ਇਹਨਾਂ ਦਾ। ਤੇ ਚੱਲ ਮੈਂ ਕਿਹਾ ਇਹਨਾਂ ਦੇ ਬੇਟੇ ਨੂੰ ਕਰਾ ਦਿੰਦੇ ਆ।
ਵੇਖ ਲੈ ਜੇ ਤੈਨੂੰ ਸਹੀ ਲੱਗਦਾ ਤੇ। ਉਹ ਇਹਨਾਂ ਦੀ ਤਾਂ ਮੈਂ ਗਰੰਟੀ ਚੁੱਕਦਾ, ਇਹ ਤਾਂ ਬੰਦੇ ਬਹੁਤ ਵਧੀਆ ਆ। ਹੁਣ ਮੈਂ ਨਹੀਂ ਫੋਨ ਲਾ ਲੈਣਾ, ਕੰਮ ਕਾਰ ਕਰਨੇ ਹੋਣੇ, ਨਹੀਂ ਹੁਣੇ ਫੋਨ ਤੇ ਨਾ ਹੋਊਗੇ ਤੇ ਉਹਨਾਂ ਦੇ ਘਰ ਹੀ ਜਾ ਚੱਲਾਂਗੇ, ਉੱਥੇ ਜਾ ਕੇ ਗੱਲ ਕਰ ਆਵਾਂਗੇ।
ਚਲੋ ਠੀਕ ਆ, ਫਿਰ ਕਿਤੇ ਜਾ ਕੇ ਤੇ ਗੱਲ ਕਰਨੇ, ਬਹਿ ਕੇ ਗੱਲ ਕਰ
ਆਹੋ, ਉੱਥੇ ਉਹਨਾਂ ਦੇ ਘਰ ਬਹਿ ਕੇ ਗੱਲ ਕਰ ਆਵਾਂਗੇ ਸਾਰੀ, ਨਾਲੇ ਤੂੰ ਵੀ ਵੇਖ ਲੇਂਗੀ ਉਹਨਾਂ ਦਾ ਹਿਸਾਬ ਕਿਤਾਬ ਕਿਹੋ ਜਿਹਾ। ਤੂੰ ਗਈ ਨਹੀਂ ਹਾਲੇ ਤੀਕਰ ਮੇਰੇ ਹਿਸਾਬ ਨਾਲ।
ਨਹੀਂ, ਮੈਂ ਉਹਨਾਂ ਦੇ ਘਰ ਨਹੀਂ ਗਈ।
ਮੈਂ ਗਿਆ, ਬੜਾ ਕਾਰੋਬਾਰ ਆ ਉਹਨਾਂ ਦਾ ਆਪਣਾ, ਮੁੰਡਾ ਬਹੁਤ ਵਧੀਆ ਉਹਨਾਂ ਦਾ, ਸੁਭਾਅ ਮੁੰਡੇ ਦਾ ਬੜਾ, ਪੜ੍ਹਿਆ ਲਿਖਿਆ ਮੁੰਡਾ ਆ।
ਤਾਂ ਹੀ ਮੈਂ ਕਿਹਾ ਸੀ, ਮੈਂ ਕਿਹਾ ਚੱਲ ਭਾਜੀ ਹੁਣਾਂ ਨਾਲ ਸਲਾਹ ਕਰਕੇ, ਸਾਰੀ ਗੱਲਬਾਤ ਕਰਕੇ ਤੇ ਚੱਲ ਜੇ ਮੈਂ ਗੱਲ ਬਣ ਗਈ ਤੇ ਫਿਰ ਅਸੀਂ ਵਿਆਹ ਕਰ ਦਿੰਦੇ ਆ।
ਆਹੋ, ਕੋਈ ਨਹੀਂ, ਰਜਿੰਦਰ ਭਾਜੀ ਨਾਲ ਕਰ ਲੈਨੇ ਗੱਲ ਕਿਸੇ ਦਿਨ, ਜਾਂਦੇ ਉੱਥੇ, ਨਾਲੇ ਹੋਵਾਂਗੇ, ਉਸੇ ਬਹਾਨੇ ਮਿਲ ਆਵਾਂਗੇ ਉਹਨਾਂ ਨੂੰ ਤੇ ਨਾਲੇ ਕਰ ਆਵਾਂਗੇ, ਵਿਆਹ ਦੀ ਗੱਲ ਕਰ ਆਵਾਂਗੇ, ਰਿਸ਼ਤੇ ਦੀ।
ਹਾਂ, ਚਲੋ।
ਗੱਲ ਸੁਣੋ ਮੇਰੀ, ਰੋਟੀ ਤਾਂ ਮੈਂ ਖਵਾਤੀ ਹੈ, ਚਾਹ ਤਾਂ ਮੈਂ ਪਿਆਤੀ ਹੈ।
ਹਾਂਜੀ, ਦੱਸੋ।
ਤੇ ਮੈਨੂੰ ਵੀ ਇੱਕ ਕੰਮ ਹੈ ਜ਼ਰੂਰੀ ਤੁਹਾਡੇ ਨਾਲ।
ਕੰਮ ਦੱਸ ਦੋ।
ਮੇਰਾ ਜਰਾ ਸ਼ਹਿਰ ਚਲੋ।
ਸ਼ਹਿਰ ਚੱਲ ਜਾਂਦੇ ਆ। ਮੈਂ ਜਾਣਾ ਸੀ ਜਰਾ ਹਰਜਿੰਦਰ ਨਾਲ ਕੰਮ।
ਠੀਕ ਹੈ।
ਉਹ ਕਹਿੰਦਾ ਸੀ ਗੱਡੀ ਵੇਖਣ ਜਾਣਾ।
ਅੱਛਾ।
ਤੇ ਆ ਕੇ ਚੱਲ ਜਾਂਗੇ। ਕੀ ਸੂਟ ਸਾਟ ਲੈਣਾ ਕੋਈ?
ਸੂਟ ਮੈਂ ਚੱਲ ਲੈ ਆਉਣੇ ਆ, ਵਿਆਹ ਆ ਗਿਆ ਇੱਕ ਫੇਰ।
ਉਹ ਚੱਲ ਲੈ ਲਈ।
ਤੇ ਗੱਲ ਸੁਣੋ, ਸ਼ੇਰਾ ਕਿੱਥੇ ਆ?
ਉਹ ਪਤਾ ਨਹੀਂ, ਉਹ ਮੈਂ ਉਹਨੂੰ ਕਿਹਾ ਸੀ, ਪੈਲੀ ਕੱਲ੍ਹ ਵੀ ਵਾਹੁੰਦਾ ਰਿਹਾ ਮੈਂ, ਤੇ ਉਦੋਂ ਵੀ ਸ਼ਹਿਰ ਚੱਲ ਗਿਆ। ਉਹ ਮੈਂ ਉਹਨੂੰ ਆਖਿਆ ਸੀ ਵੀ ਜਵਾਰ ਬੀਜਣੀ ਆ ਤੇ ਵੱਤਰ ਨਾ ਖੁਸ਼ਕ ਹੋ ਜੇ।
ਹਾਂ।
ਤੇ ਟਾਈਮ ਨਾਲ ਲੈ ਜਾਈਂ ਟਰੈਕਟਰ। ਤੇ ਉਹ ਲੈ ਕੇ ਨਹੀਂ ਗਿਆ, ਟਰੈਕਟਰ ਵੀ ਇੱਥੇ ਆ।
ਚਲੋ, ਤੁਹਾਡੇ ਕੋਲ ਤਾਂ ਟਾਈਮ ਹੈ ਨਹੀਂਗਾ ਮੇਰੇ ਵਾਸਤੇ, ਤੇ ਮੈਂ ਲੈ ਜਾਣੀ ਆਪਣੀ ਕਿਸੇ ਸਹੇਲੀ ਭੈਣ ਨੂੰ। ਤੇ ਏਦਾਂ ਕਰੋ, ਟਰੈਕਟਰ ਕੱਢੋ ਪਹਿਲਾਂ ਬਾਹਰ, ਮੈਂ ਵੀ ਸਾਫ਼ ਸਫਾਈ ਕਰ ਲਾਂ, ਮੇਰਾ ਕੰਮ ਨਾ ਖਤਮ ਹੋਣ ਦਿਆ ਕਰੋ ਕਿਤੇ।
ਉਹ ਚੱਲ ਕੱਢ ਦੇਣੇ, ਮੈਂ ਤੇ ਆਖਿਆ ਸੀ ਲੈ ਜਾਊਗਾ, ਪਰ ਹੁਣ ਉਹਦਾ ਕੀ ਪਤਾ ਕਿੱਥੇ ਚੱਲ ਗਿਆ ਵਾ।
ਚਲੋ ਹਾਂ, ਚਾਹ ਪੀਏ ਨਾ, ਟਰੈਕਟਰ ਕੱਢੋ ਬਾਹਰ ਤੇ ਫਿਰ।
ਚਾਹ ਮੈਂ ਪੀ ਲਈ ਆ, ਆ ਲੈ ਫੜ ਕੱਪ। ਠੀਕ ਆ, ਟਰੈਕਟਰ ਮੈਂ ਕੱਢ ਦਿੰਦਾ ਵਾ, ਆਊਗਾ ਤੇ ਆਪੇ ਲੈ ਜਾਊ, ਮੈਂ ਤਿਆਰ ਹੋਣਾ ਮੁੜ ਕੇ। ਠੀਕ ਆ ਨਾ? ਜੇ ਮੈਂ ਚੱਲ ਗਿਆ ਨਾ, ਮੇਰੀ ਘੜੀ ਲੱਗ ਜਾਣੀ ਆ, ਤੇ ਮੁੜ ਕੇ ਉਹਨੇ ਹਰਜਿੰਦਰ ਨੇ ਆ ਜਾਣਾ, ਫੇਰ ਉਹਨੇ ਕਹਿਣਾ ਤੁਸੀਂ ਤੁਰੇ ਨਹੀਂ ਆ।
ਤੇ ਮੈਂ ਵੀ ਸਾਫ਼ ਸਫਾਈਆਂ ਕਰ ਲਾਂ, ਮੇਰਾ ਕੰਮ ਨਿਬੜਦਾ।
ਉਹ ਠੀਕ ਆ ਬਾਬਾ, ਗੇਟ ਖੋਲ, ਟਰੈਕਟਰ ਬਾਹਰ ਕੱਢ ਦਿੰਦਾ।
ਕੋਈ ਆ ਹੀ ਜਾਂਦਾ ਘਰ।
ਇਹ ਮੁੰਡੇ ਦਾ ਵੀ ਨਹੀਂ ਪਤਾ ਲੱਗਦਾ, ਸਵੇਰ ਦਾ ਗਿਆ ਈ ਤੇ ਅਜੇ ਤੂੰ ਘਰ ਨੂੰ ਆ ਜਾ ਕੇ ਟਾਈਮ ਨਾਲ। ਮੈਂ ਉਧਰੋਂ ਸ਼ਹਿਰ ਤੋਂ ਲੇਟ ਹੋ ਜਾਣਾ ਵਾ ਤੇ ਇਹਨੇ ਅੱਧਾ ਦਿਨ ਚੜਾ ਦੇਣਾ ਈ ਓ। ਤੇ ਮੈਂ ਕਿਹਾ ਚੱਲ ਨਾਲੇ ਬੀਜ ਲੈ ਆਉਣਾ ਜਾ ਕੇ। ਨਿਆਣਿਆਂ ਦੇ ਕੰਮ ਹੀ। ਵੀ ਪਹਿਲਾਂ ਜਾਣ ਲੱਗਾ ਸਵੇਰੇ ਨੂੰ ਪੁੱਛ ਹੀ ਲੈ ਵੀ ਕਿੱਥੇ ਚੱਲਿਆ ਵਾਂ ਸਵਖਤੇ ਤੂੰ, ਪੈਲੀ ਵਾਹੁਣ ਵਾਲੀ ਆ।
ਮੈਂ ਕਿਹਾ ਵੇਖ ਘਰ ਹੈ ਵੀ ਆ ਜਾਂ ਨਹੀਂ, ਆ ਗਏ ਤੇ ਆ ਗਏ ਆ।
ਕੋਈ ਨਹੀਂ, ਬੈਲ ਮਾਰ ਕੇ ਵੇਖ ਲੈਨੇ ਆ।
ਮੈਨੂੰ ਤਾਂ ਲੱਗਦਾ ਜਿਸ ਤਰ੍ਹਾਂ ਘਰ ਹੁੰਦੇ ਹੀ ਨਹੀਂ ਆ।
ਨਹੀਂ, ਘਰੇ ਹੀ ਹੋਣੇ ਆ।
ਮਾਰ ਹਾਂ ਬੈਲ ਭਲਾ। ਤੈਨੂੰ ਮੈਂ ਉਸ ਤਰ੍ਹਾਂ ਕਿਹਾ ਸੀ ਨਾ ਕਿ ਮਾੜਾ ਜਿਹਾ ਫੋਨ ਕਰਕੇ ਦੱਸ ਦੇ ਕਿ ਚੱਲ ਜੇ ਰਾਤ ਉੱਥੇ ਰਹਿ ਵੀ ਬੰਦਾ, ਅਗਲਿਆਂ ਨੂੰ ਦੱਸ ਦਿੰਦਾ ਕਿ ਅਸੀਂ ਆਉਣਾ ਹੈ।
ਧਿਆਨ ਹੀ ਨਹੀਂ ਰਿਹਾ ਮੈਨੂੰ ਛੇਤੀ ਛੇਤੀ ਵਿੱਚ, ਕੰਮ ਕਾਰ ਦੇ ਵਿੱਚ ਏਦਾਂ ਹੀ ਮੁੜ ਕੇ ਤਿਆਰ ਹੋ ਕੇ ਆਉਂਦੀ ਕੀਤੀ ਸੀ।
ਪਤਾ ਨਹੀਂ ਕੌਣ ਆ ਗਿਆ।
ਘਰੇ ਹੀ ਆ, ਘਰੇ ਹੀ ਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਆ ਜਾਓ। ਅਸੀਂ ਤੇ ਉਡੀਕਣ ਡਏ ਆ ਕਦੋਂ ਦੇ।
ਹਾਂਜੀ ਹਾਂਜੀ, ਉਹ ਤਾਂ ਲੇਟ ਹੀ ਹੋ ਗਏ।
ਵਧੀਆ ਕੀਤਾ, ਆ ਤਾਂ ਗਏ।
ਹਾਂਜੀ।
ਆ ਜਾਓ। ਆ ਜਾਓ, ਬੈਠੋ।
ਭਾਜੀ ਨਹੀਂ ਦਿਖਣ ਡੇ, ਗਏ ਕਿਤੇ?
ਮੈਂ ਕਰਦੀ ਆ ਫੋਨ, ਆਉਣੇ ਵਾਲੇ ਆ, ਕੰਮ ਗਏ ਜਰਾ ਕੁ। ਬੈਠੋ ਤੁਸੀਂ, ਪਾਣੀ ਲੈ ਕੇ।
ਭਾਈ ਦੂਰ ਹੀ ਗਏ, ਲਾਗੇ ਹੀ ਆ ਕਿਤੇ?
ਨਹੀਂ, ਲਾਗੇ ਗਏ ਭਾਜੀ। ਉਹ ਉਹਨਾਂ ਦਾ ਨਾ ਕੋਈ ਹੋਰ ਯਾਰ ਦੋਸਤ ਆਇਆ ਸੀ, ਉਹਨੇ ਗੱਡੀ ਵੇਖਣੀ ਸੀ ਤੇ ਉਹ ਨਾਲ ਹੀ ਲੈ ਗਿਆ।
ਮੈਂ ਵੀ ਇੱਥੋਂ ਆਈ ਨਾ, ਗਏ ਹਾਂ ਅੱਗੇ ਕਿਤੇ।
ਅੱਛਾ ਜੀ।
ਤੇ ਮੈਂ ਕਿਹਾ ਚੱਲ ਨਾਲੇ ਲੰਘ ਜਾਂਦੇ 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 ਤੇ ਮੈਂ ਨਾਲੇ ਤੈਨੂੰ ਮਿਲਾ ਦਈਏ ਭੈਣ ਭਾਜੀ ਹੁਣਾਂ ਨਾਲ।
ਵਧੀਆ ਕੀਤਾ ਕਿ ਤੁਸੀਂ ਭੈਣ ਜੀ ਨਾਲ ਲੈ ਕੇ ਆਏ ਜੇ। ਤੁਸੀਂ ਤੇ ਮਿਲਦੇ ਗਿਲਦੇ ਰਹਿੰਦੇ ਜੇ ਆਪਸ ਵਿੱਚ ਯਾਰ ਦੋਸਤ, ਨਾਲ ਸਗੋਂ ਅਸੀਂ ਮਿਲਾਂਗੇ ਭੈਣਾਂ ਭੈਣਾਂ।
ਹਾਂਜੀ, ਹਾਂਜੀ।
ਹੋਰ ਸੁਣਾਓ ਭੈਣ ਜੀ, ਠੀਕ ਠਾਕ ਬੱਚੇ?
ਹਾਂਜੀ, ਵਧੀਆ, ਤੁਸੀਂ ਸੁਣਾਓ ਬੱਚਿਆਂ ਦੀ?
ਹਾਂਜੀ, ਸਾਡੇ ਵਧੀਆ, ਠੀਕ ਠਾਕ।
ਚਲੋ ਵਧੀਆ ਹੀ ਚਾਹੀਦਾ।
ਕਿੱਦਾਂ ਚੱਲਣ ਡਈ ਸਟੱਡੀ ਬੱਚਿਆਂ ਦੀ?
ਹਾਂਜੀ, ਹਾਂਜੀ।
ਚਲੋ ਵਧੀਆ, ਵਧੀਆ ਜੀ। ਇਸੇ ਤਰ੍ਹਾਂ ਹੀ ਆ ਭੈਣ ਜੀ।
ਹਾਂਜੀ, ਹਾਂਜੀ।
ਰਾਜੀ ਖੁਸ਼ੀ ਰਹਿਣ। ਹੁਣ ਸਾਡਾ ਵੀ ਇੱਕ ਗਿਆ ਹੈ ਬਾਹਰ।
ਹਾਂਜੀ, ਹਾਂਜੀ।
ਤੇ ਦੂਜੇ ਨੂੰ ਵੀ ਅਸੀਂ ਬੜਾ ਹੀ ਜ਼ੋਰ ਲਾਉਣ ਡਏ ਆ।
ਠੀਕ ਜੀ।
ਵੀ ਤੇਰਾ ਕੰਮ ਬਣ ਜੇ, ਤੂੰ ਵੀ ਚੱਲ ਜਾ ਬਾਹਰ।
ਹਾਂਜੀ, ਹਾਂਜੀ।
ਪਰ ਉਹ ਭਾਜੀ ਕਿਸੇ ਤੁਲ ਤੇ ਆਉਂਦਾ ਹੀ ਨਹੀਂਗਾ।
ਨਹੀਂ ਨਹੀਂ, ਉਸ ਤਰ੍ਹਾਂ ਚੱਲ ਜਾਣ ਨਾ ਬੱਚੇ ਬਾਹਰ ਹੀ ਭੈਣ ਜੀ, ਜਿਹੋ ਜਿਹਾ ਆਪਣੇ ਪੰਜਾਬ ਦਾ ਹਾਲ ਹੋ ਗਿਆ ਨਾ।
ਹਾਂਜੀ।
ਤੇ ਬੱਚੇ ਬਾਹਰ ਹੀ ਠੀਕ ਆ, ਇੱਥੇ ਤੇ ਤੁਹਾਨੂੰ ਪਤਾ ਅੱਜ ਕੱਲ੍ਹ ਬੱਚੇ ਬਾਹਰ ਰਹਿਣ ਤੇ ਕੀ ਬਣ ਜਾਂਦਾ ਆ।
ਇਹੋ ਗੱਲ ਭਾਜੀ, ਡਰ ਆਉਂਦਾ ਹੈ, ਕੀ ਕਰੀਏ। ਮੁੜ ਕੇ ਇੱਥੇ ਮਾੜੀ ਸੁਸਾਇਟੀ ਵਿੱਚ ਕਿਤੇ ਬਹਿ ਜਾਣਾ ਤੇ ਦੇਣੇ ਦੇ ਲੈਣੇ ਪੈ ਜਾਂਦੇ ਆ।
ਹਾਂਜੀ, ਟੈਨਸ਼ਨ ਹੋ ਜਾਂਦੀ।
ਹੁਣ ਮੰਨ ਲਓ ਇੱਥੇ ਜੇ ਬਾਹਰ ਹੀ ਕਿਤੇ ਚੱਲ ਜਾਣ, ਬਾਹਰ ਤੇ ਨਿਕਲਣਾ ਹੀ ਆ, ਅਸੀਂ ਕਿੰਨਾ ਕੁ ਬੰਦੇ ਤੇ ਲਾ ਲਾਂਗੇ ਬੱਚੇ ਤੇ, ਉਹ ਵੀ ਘਰੋਂ ਬਾਹਰ ਨਾ ਜਾਓ।
ਹਾਂਜੀ, ਹਾਂਜੀ। ਉਹੋ ਹੀ ਸਾਡਾ ਇਰਾਦਾ ਸੀ ਵੀ ਕਿਤੇ ਇਹ ਵੀ ਚੱਲ ਜੇ।
ਹਾਂਜੀ।
ਪਰ ਕੋਈ ਗੱਲ ਨਹੀਂ, ਚਲੋ, ਪਰਮਾਤਮਾ ਨੂੰ ਮਨਜ਼ੂਰ ਆ।
ਚਲੋ, ਗੁਰੂ ਰਾਮਦਾਸ ਨੇ ਜਦੋਂ ਅੰਜਲ ਕਰਨਾ ਹੈ, ਉੱਥੋਂ ਦਾ ਆਪੇ ਹੋ ਜਾਣਾ ਹੈ।
ਹਾਂਜੀ।
ਹਾਂਜੀ, ਹਾਂਜੀ। ਬੈਠੋ ਤੁਸੀਂ।
ਹਾਂਜੀ।
ਮੈਂ ਨਾਲੇ ਉਹਨਾਂ ਨੂੰ ਫੋਨ ਕਰਦੀ ਆ।
ਹਾਂਜੀ।
ਨਾਲੇ ਮੈਂ ਭਾਜੀ ਚਾਹ ਬਣਾ ਲਿਆਵਾਂ।
ਹਾਂਜੀ, ਹਾਂਜੀ। ਠੀਕ ਹੈ।
ਚਾਹ ਰੱਖ ਜਾਂਦੀ ਆ, ਫੇਰ ਹੀ ਫੋਨ ਕਰਦੀ ਆ। ਫੋਨ ਕਰ ਹੀ ਲਵਾਂ ਭਲਾ ਕਿੱਥੇ ਆਏ। ਬੈਲ ਤਾਂ ਜਾਣ ਡਈ, ਚੁੱਕਣ ਨਹੀਂ ਡੇ। ਹੈਲੋ। ਹਾਂਜੀ, ਹਾਂਜੀ। ਕਿੱਥੇ ਜੀ ਮੈਂ? ਠੀਕ, ਠੀਕ ਆ। ਅੱਛਾ, ਲਾਗੇ ਆ ਗਏ ਬੰਬੀ ਦੇ, ਠੀਕ ਆ। ਮੈਂ ਤਾਂ ਫੋਨ ਕੀਤਾ ਸੀ, ਭਾਈ ਰਿਸ਼ਪਾਲ ਆਏ ਸੀ ਘਰ। ਹਾਂ, ਦੋਵੇਂ ਹਸਬੈਂਡ ਵਾਈਫ ਹੀ ਆਏ ਆ। ਚਲੋ ਛੇਤੀ ਆ ਜਾਓ ਘਰ। ਨਹੀਂ ਨਹੀਂ, ਨਾਲ ਕੁਝ ਨਹੀਂ ਚਾਹੀਦਾ, ਘਰ ਹੈਗਾ ਸਾਰਾ ਕੁਝ। ਚਾਹ ਮੈਂ ਰੱਖੀ ਹੈ। ਚਲੋ ਆ ਜਾਓ, ਆ ਜਾਓ ਛੇਤੀ। ਚਾਹ ਤੇ ਬਣ ਗਈ ਹੈ। ਹੁਣ ਮੈਂ ਚਾਹ ਤੇ ਪਿਆਵਾਂ, ਆ ਹੀ ਜਾਣਾ ਉਦੋਂ ਤੱਕ ਇਹਨਾਂ ਨੇ। ਚਾਹ ਪੀਂਦੇ ਪੀਂਦੇ ਭਾਈ ਆ ਜਾਣਾ।
ਆ ਹੀ ਗਏ ਲੱਗਦੇ।
ਦੀਪ, ਕੌਣ ਆਇਆ ਵਾ?
ਤੁਹਾਨੂੰ ਦੱਸਿਆ ਤਾਂ ਹੈਗਾ ਸੀ ਭਾਈ ਰਿਸ਼ਪਾਲ ਆਏ।
ਚੱਲ ਠੀਕ ਆ।
ਪੀ ਲਓ ਤੁਸੀਂ ਚਾਹ, ਬਣ ਗਈ, ਮੈਂ ਲੈ ਕੇ।
ਚੱਲ ਲੈ ਆ, ਲੈ ਆ ਜਾ ਮੰਦਰ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਬਸ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਹਾਂਜੀ, ਵਧੀਆ।
ਬੜੇ ਚਿਰਾਂ ਬਾਅਦ ਚੱਕਰ ਮਾਰਿਆ ਕਿਤੇ, ਹੈਂ?
ਮੈਂ ਤਾਂ ਫੇਰ ਵੀ ਮਾਰ ਲਿਆ, ਤੁਸੀਂ ਤਾਂ ਆਉਂਦੇ ਹੀ ਨਹੀਂ ਜੋ।
ਉਹ ਇਦਾਂ ਹੀ ਭਾਜੀ, ਘਰਾਂ ਦੇ ਕੰਮਕਾਰ ਹੀ ਆ ਤੇ ਟਾਈਮ ਨਹੀਂ ਗਾ ਲੱਗਦਾ।
ਕਿਤੇ ਕੰਮ ਗਏ ਸੀ ਹੁਣ?
ਹਾਂਜੀ, ਇੱਥੇ ਬਸ ਸ਼ਹਿਰ ਤੱਕ ਹੀ ਗਿਆ ਸੀਗਾ।
ਅੱਛਾ, ਤੇ ਕਮਾਦ ਕਮੂਦ ਦਾ ਕਿੱਦਾਂ, ਮੁੱਕ ਗਿਆ ਜਾਂ ਹੈਗਾ ਹਾਲੇ?
ਨਹੀਂ, ਹੈਗਾ ਭਾਜੀ ਅਜੇ, ਤੇ ਲੇਬਰ ਦੀ ਥੋੜੀ ਦਿੱਕਤ ਆਉਣ ਡਈ ਆ, ਵੇਖਦੇ ਹਾਂ ਹੁਣ ਮਸ਼ੀਨ ਨਾਲ, ਨਹੀਂ ਤੇ ਵਢਾ ਦਿੰਦੇ ਆ।
ਆਹੋ।
ਪੀਤਾ ਪਾਣੀ ਪੂਣੀ?
ਹਾਂਜੀ ਹਾਂਜੀ, ਪੀਤਾ ਪਾਣੀ।
ਦੀਪ, ਚਾਹ ਲਿਆਓ।
ਹਾਂਜੀ, ਲਿਆਈ ਜੀ।
ਲਓ ਚਾਹ ਤੇ ਪੀਓ ਭਾਜੀ।
ਚਾਹ ਦੀ ਤੁਸੀਂ ਖੇਚਲ ਕਿਉਂ ਕੀਤੀ ਹੈ?
ਉਹ ਕੋਈ ਗੱਲ ਨਹੀਂ।
ਇਹ ਖੇਚਲ ਕਾਹਦੀ ਆ ਭਾਜੀ?
ਖੇਚਲ ਕਾਹਦੀ ਆ ਭਾਜੀ? ਮਸਾਂ ਮਸਾਂ ਤੁਸੀਂ ਆਏ ਜੇ।
ਆ ਰੱਖਿਓ।
ਹਾਂਜੀ ਹਾਂਜੀ। ਆਹ।
ਭੈਣ ਜੀ ਹੋਣਾਂ ਨੇ ਖੇਚਲ ਹੀ ਪਾਈ, ਅਸੀਂ ਆ ਗਏ ਆ ਭੈਣ ਜੀ।
ਕੋਈ ਨਹੀਂ, ਕੋਈ ਨਹੀਂ, ਖੇਚਲ।
ਨਹੀਂ, ਹਾਲੇ ਵੀ ਤੁਹਾਡਾ ਹਿਸਾਬ ਉਹੀ ਹੀ ਆ, ਕੰਮ ਕਾਰ ਤੁਹਾਡੇ ਹਾਲੇ ਵੀ ਉਦਾਂ ਹੀ ਆ, ਫਾਹ ਜ਼ਿਆਦਾ ਹੀ ਲਏ ਆ।
ਕੀ ਕਰੀਏ ਫਿਰ, ਹੁਣ ਕਰਨਾ ਪੈਂਦਾ ਭਾਜੀ।
ਉਹ ਜਦੋਂ ਨਿਆਣੇ ਸੈੱਟ ਹੋ ਗਏ ਆ ਤੇ ਹੁਣ ਛੱਡੋ ਕੰਮ ਕਾਰ ਬਾਕੀ।
ਉਹ ਇਹਦੀ ਸ਼ੇਰੇ ਦੀ ਟੈਨਸ਼ਨ ਪਈ ਰਹਿੰਦੀ ਆ, ਕਰੀਏ ਕੀ?
ਆਹੋ, ਇਹ ਤੇ ਹੈ, ਚਲੋ ਮਾੜਾ ਮੋਟਾ ਬੰਦਾ ਹੁਣ ਜਿਸ ਤਰ੍ਹਾਂ ਹੋ ਗਿਆ ਪੈਲੀ ਬੰਨੇ ਥੋੜਾ ਘੱਟ ਕਰੋ ਹੁਣ ਤੁਸੀਂ ਵੀ ਤੇ।
ਚਲੋ ਇਹ ਵੀ ਚੱਲ ਜੂ, ਮੈਂ ਤੇ ਕਹਿੰਦਾ ਬਾਹਰ ਤੇ ਫਿਰ ਥੋੜਾ ਜਿਹਾ ਆਪਾਂ ਘਟਾਉਂਦੇ ਆ ਕੰਮ, ਠੇਕੇ ਦੇ ਦਾਂਗੇ ਪੈਲੀ, ਹੋਰ ਕੀ ਕਰਨਾ।
ਹਾਂਜੀ, ਦੱਸਣ ਡੇ ਭੈਣ ਜੀ ਵੀ ਨਹੀਂ, ਬਾਹਰ ਨੂੰ ਨਹੀਂ ਮੰਨਣ ਡਿਆ ਸ਼ੇਰਾ।
ਮੰਨਦਾ ਨਹੀਂ ਜੀ।
ਤੇ ਉਹ ਟੈਨਸ਼ਨ ਰਹਿੰਦੀ ਧੀਆਂ ਪੁੱਤਾਂ ਦੀ। ਹਾਂਜੀ। ਤੇ ਚਲੋ ਬਾਕੀ ਸ਼ਾਇਦ ਮਨ ਮੇਰ ਮਹਾਰਾਜ ਪਾ ਹੀ ਦਵੇ, ਕੋਈ ਪਤਾ ਨਹੀਂ ਹੈ ਬੱਚੇ ਨੂੰ ਕਿਹੜੇ ਵੇਲੇ ਉਹਨੇ ਕਹਿ ਦੇਣਾ ਬਾਹਰ ਦਾ।
ਲਓ ਭਾਜੀ।
ਹਾਂ, ਫੜੋ ਭਾਜੀ, ਚਲੋ।
ਦੋ ਭਾਜੀ ਉਹਨਾਂ ਨੂੰ ਵੀ।
ਕੋਈ ਗੱਲ ਨੀ। ਲੈ।
ਵਧੀਆ ਭੈਣ ਜੀ, ਅਸੀਂ ਤਾਂ ਕਹਿਣ ਡਏ ਆ ਚੱਲ ਜੇ ਤਾਂ ਵੀ ਨਾ ਵਧੀਆ ਕੰਮ ਆਪਣੇ, ਆਪਣੇ ਕਮਾਉਣ ਤੇ ਖਾਣ ਤੇ ਸਾਡੇ ਸਿਰੋਂ ਭਾਰ ਲੱਥੇ।
ਭਾਰ ਲੱਥੇ, ਉਹ ਨਾ ਤੁਸੀਂ ਵੀ ਬਾਹਰ ਜਾਓ ਉਹਨਾਂ ਕੋਲ।
ਸਾਡਾ ਵੀ ਦਿਲ ਕਰਦਾ ਵੀ ਅਸੀਂ ਬਾਹਰ ਵੇਖ ਕੇ ਆਈਏ।
ਹਾਂਜੀ, ਇਹ ਤਾਂ ਹੈ ਹੀ ਆ।
ਹਾਂਜੀ, ਘੁੰਮ ਫਿਰ ਕੇ ਆਈਏ ਬੱਚਿਆਂ ਕੋਲ।
ਹਾਂਜੀ ਹਾਂਜੀ।
ਮੁੜ ਕੇ ਨਾ ਟੈਨਸ਼ਨ ਹੁਣ ਬਸ ਨਾ ਇਹਨਾਂ ਦੇ ਵਿਆਹਾਂ ਦੀ ਆ।
ਹਾਂਜੀ ਹਾਂਜੀ।
ਤੇ ਕਿਤੇ ਚੰਗਾ ਘਰ ਪਰਿਵਾਰ ਲੱਭ ਜੇ ਨਾ, ਹਾਂਜੀ, ਤੇ ਫਿਰ ਮੇਰਾ ਇਰਾਦਾ ਵੀ ਵੱਡੇ ਦਾ ਪਹਿਲਾਂ ਕਰ ਲਈਏ।
ਹਾਂਜੀ ਹਾਂਜੀ।
ਤੇ ਇਹ ਸਗੋਂ ਕਹਿਣ ਡੇ ਸੀ ਜੇ ਨਹੀਂ ਨਾ, ਹਾਂਜੀ, ਤੇ ਛੋਟੇ ਦਾ ਹੀ ਕਰ ਲਈਏ, ਛੋਟਾ ਕੋਲ ਆ।
ਕੋਈ ਨਹੀਂ।
ਪਰ ਉਹ ਵਿਆਹ ਵੱਲੋਂ ਨਹੀਂ ਮੰਨਦਾ ਇਹ ਤੇ।
ਅੱਛਾ, ਅੱਛਾ, ਠੀਕ ਹੈ।
ਨਹੀਂ, ਫਿਰ ਇੱਕ ਚੀਜ਼ ਤੇ ਉਹਨੂੰ ਮਨਾਓ ਨਾ ਕਿ ਚਾਹੇ ਵਿਆਹ ਕਰਾ ਲੈ ਤੇ ਚਾਹੇ ਬਾਹਰ ਚੱਲ ਜਾ।
ਬਾਹਰ ਚੱਲ ਜਾ।
ਸਹੀ ਗੱਲ ਹੈ ਭਾਈ, ਹੁਣ ਕੋਈ ਨਾ ਕੋਈ ਤਾਂ ਸੋਚਣਾ ਹੀ ਪੈਣਾ ਹੈ।
ਉਹੀ ਹੌਲੀ ਹੌਲੀ ਹੁਣ ਉਮਰ ਹੋਈ ਆ ਦੋਵਾਂ ਦੀ ਵਿਆਹ ਦੀ।
ਹਾਂਜੀ।
ਤੇ ਵਿਆਹ ਚਲੋ ਜੇ ਨਹੀਂ ਇਹਨੇ ਕਰਨਾ, ਇਹ ਬਾਹਰ ਜਾਏ, ਵੱਡੇ ਦਾ ਕਰ ਲਓ ਪਹਿਲੇ। ਕੋਈ ਨਹੀਂ, ਮੈਂ ਕਰਦਾ ਗੱਲ ਤੇ ਤੂੰ ਹੋ ਆ ਭੈਣ ਜੀ ਨਾਲ ਘੁੰਮ ਫਿਰ ਆ, ਘਰ ਬਾਰ ਵੇਖ ਲੈ ਸਾਰਾ।
ਚਲੋ ਕੋਈ ਨਹੀਂ, ਸੋਹਣਾ ਵਾ ਘਰ ਬਾਰ, ਵੇਖ ਲਿਆ ਵਾ, ਬਾਕੀ ਭੈਣ ਜੀ ਨਾਲ ਗੱਲ ਕਰ ਲੈਂਦੇ ਆ।
ਆਹੋ ਕਰੋ ਤੁਸੀਂ, ਕੋਈ ਨਹੀਂ, ਭੈਣ ਜੀ ਲਾਗੇ ਚੱਲੋ, ਬਾਹਰ ਪੂਰਾ ਗੱਲਬਾਤ ਕਰੋ, ਮੈਂ ਕਰਦਾ। ਸਾਡੇ ਕਿਉਂਕਿ ਯਾਰਾਂ ਦੋਸਤਾਂ ਦੀ ਗੱਲ ਜਿਹੜੀ ਆ ਉਹ
ਉਹ ਆਹ ਯਾਰਾਂ ਦੋਸਤਾਂ ਨੂੰ ਕਰ ਲੈਣ ਦੋ ਗੱਲ ਜਿਹੜੀ ਅਸੀਂ ਕਰਨੀ ਆ।
ਬੜੇ ਦਿਨਾਂ ਬਾਅਦ ਮਿਲੇ।
ਜਾਓ ਦੀਪ, ਭੈਣ ਜੀ ਹੋਣਾਂ ਨੂੰ ਜਰਾ ਘਰ ਬਾਰ ਵਿਖਾਓ ਜਰਾ।
ਉਹੀ ਅਸੀਂ ਬੜੇ ਦਿਨਾਂ ਬਾਅਦ ਮਿਲੇ।
ਇਹ ਆਪੇ ਭੈਣ ਭਰਾ ਬਹਿ ਕੇ ਗੱਲਾਂ ਕਰ ਲੈਂਦੀਆਂ।
ਨਹੀਂ ਨਹੀਂ, ਮਾਰੋ ਤੁਸੀਂ ਗੱਲਾਂ ਬਾਤਾਂ।
ਨਾਲੇ ਬਣਾਓ ਰੋਟੀ ਪਾਣੀ।
ਹਾਂਜੀ, ਬਣਾਉਣੀ ਆ।
ਨਹੀਂ ਨਹੀਂ, ਰੋਟੀ ਦੀ ਨਹੀਂ ਲੋੜ ਹੈਗੀ।
ਉਹ ਨਹੀਂ, ਨਹੀਂ।
ਨਹੀਂ।
ਨਹੀਂ, ਕਿਤੇ ਮਸਾਂ ਤੁਸੀਂ ਆਏ ਜੇ, ਫਿਰ ਕੀ ਹੈ, ਹੈਂ?
ਹੋਰ ਸੁਣਾਓ ਤੁਸੀਂ ਫਿਰ ਕੰਮ ਕਾਰ ਦਾ?
ਬਸ ਬਾਬੇ ਦੀ ਮਿਹਰ ਆ, ਗੁਰੂ ਰਾਮਦਾਸ ਦੀ।
ਚਲੋ ਵਧੀਆ, ਵਧੀਆ ਗੱਲ ਭਾਜੀ।
ਅਸੀਂ ਤੇ ਆਏ ਹਾਂ, ਮੈਂ ਕਿਹਾ ਚੱਲ ਨਹੀਂ ਤੇ ਫਿਰ ਸ਼ੇਰੇ ਨੂੰ ਕਰੀਏ ਸੈੱਟ ਕਿਸੇ ਪਾਸੇ।
ਕੋਈ ਗੱਲ ਨਹੀਂ ਭਾਜੀ, ਜਿੱਦਾਂ ਕਹੋ ਤੁਸੀਂ।
ਉਹ ਹੈਗਾ ਰਿਸ਼ਤਾ ਇੱਕ ਹੈਗਾ ਸੀ।
ਅੱਛਾ।
ਤੇ ਵਧੀਆ ਆ, ਕੁੜੀ ਨੇ ਵੀ ਉਸ ਤਰ੍ਹਾਂ ਆਈਲੈਟਸ ਕੀਤੀ ਆ।
ਅੱਛਾ।
ਬੈਂਡ ਆਏ ਆ 7 ਉਹਦੇ।
ਅੱਛਾ ਜੀ।
ਤੇ ਵੇਖ ਲਓ ਜੇ ਤੇ ਮੰਨਦਾ ਹੈ ਸ਼ੇਰਾ, ਤੇ ਸਗੋਂ ਬਾਹਰ ਸੌਖਾ ਚੱਲ ਜੂਗਾ, ਜਿਹੜੇ ਦੇ ਮਰਜ਼ੀ ਚੱਲ ਜੇ।
ਤੁਹਾਡੀ ਗੱਲ ਤੇ ਠੀਕ ਆ ਭਾਜੀ, ਪਰ ਉਹ ਇਹ ਗੱਲ ਹੀ ਮੰਨਦਾ ਹੀ ਨਹੀਂ ਵੀ ਮੈਂ ਬਾਹਰ ਜਾਣਾ। ਉਹ ਕਹਿੰਦਾ ਇੱਥੇ ਕੰਮ ਕਾਰ ਮੈਨੂੰ ਖੋਲ੍ਹ ਕੇ ਦਿਓ।
ਉਸ ਤਰ੍ਹਾਂ ਭਾਜੀ ਇੱਕ ਗੱਲ ਆਈ ਹੈ, ਮੁੰਡੇ ਕੰਮ ਕਾਰ ਜਿਹੜਾ ਨਾ, ਜਿਹੜਾ ਅਸੀਂ 14-15 ਲੱਖ ਬਾਹਰ ਲਾਉਣਾ ਆ, ਤੇ 14-15 ਲੱਖ ਲਾ ਕੇ ਇੱਥੇ ਆਪਣੇ ਕੰਮ ਖੋਲ੍ਹਿਆ ਹੋਏ ਨਾ, ਤੇ ਬਾਹਰ ਜਿੰਨੀ ਕਮਾਈ ਬੰਦਾ ਇੱਥੇ ਵੀ ਕਰੀ ਜਾਂਦਾ ਹੈ।
ਉਹ ਤਾਂ ਹੀ ਨਹੀਂ ਮੰਨਦਾ। ਉਹ ਕਹਿੰਦਾ ਜਾ ਕੇ ਉੱਥੇ ਲੋਕਾਂ ਦੇ ਕੰਮ ਕਰਨੇ ਆ, ਇਹਦੇ ਨਾਲੋਂ ਆਪਣਾ ਕੰਮ ਕਾਰ ਖੋਲ੍ਹ ਲਈਏ ਇੱਥੇ।
ਨਹੀਂ, ਵਧੀਆ ਜੇ ਸੋਚ ਉਹਦੀ ਫਿਰ।
ਹਾਂਜੀ।
ਕੋਈ ਨਹੀਂ, ਉਹ ਕਹਿੰਦੇ ਸੀ ਕਿ ਕੀਤੇ ਕੁੜੀ ਨੂੰ ਹੋ ਗਿਆ, ਟਾਈਮ ਹੋ ਗਿਆ ਕੀਤੀ ਨੂੰ।
ਅੱਛਾ।
ਉਹ ਕਹਿੰਦੇ ਸੀ ਕਿ ਅਸੀਂ ਗੱਲ ਕੀਤੀ ਸੀ ਉਹਨਾਂ ਨਾਲ ਕਿ ਮੁੰਡਾ ਬਾਹਰ ਨਹੀਂ ਜਾਣਾ ਤੇ ਤੁਸੀਂ ਕੱਲ੍ਹ ਨੂੰ ਕਹੋਗੇ ਸਾਡੀ ਕੁੜੀ ਦੇ ਬੈਂਡ ਆਏ ਆ ਤੇ ਬਾਹਰ। ਉਹ ਕਹਿੰਦੇ ਸੀ ਕਿ ਇਹੋ ਜਿਹੀ ਕੋਈ ਗੱਲ ਨਹੀਂ ਆ ਕਿ ਜੇ ਉਹਨਾਂ ਦੀ ਮਰਜ਼ੀ ਆ, ਜੇ ਜਾਣਾ ਹੋਊ ਤੇ ਭੇਜ ਦੇਣ, ਨਹੀਂ ਜਾਣਾ ਹੋਊ ਤੇ ਕੋਈ ਗੱਲ ਨਹੀਂ।
ਠੀਕ ਆ, ਚਲੋ ਕੋਈ ਗੱਲ ਨਹੀਂ, ਮੁੰਡੇ ਨਾਲ ਸਲਾਹ ਕਰਕੇ ਹੀ ਆ ਨਾ ਭਾਜੀ।
ਇਹ ਸ਼ੇਰੇ ਦੀ ਮਰਜ਼ੀ ਆ, ਜਿਹੜੇ ਹਿਸਾਬ ਨਾਲ ਉਹਨੇ ਤੁਰਨਾ ਕਰ ਲੇਗਾ ਆਪੇ।
ਬਿਲਕੁਲ।
ਆ ਜਾਓ, ਆ ਜਾਓ ਭੈਣ ਜੀ, ਬੈਠੋ।
ਬੈਠੋ ਤੁਸੀਂ ਵੀ।
ਹਾਂਜੀ, ਹਾਂਜੀ। ਹੋਰ ਸੁਣਾਓ ਫਿਰ?
ਹਾਂਜੀ, ਠੀਕ।
ਕੀ ਕਰੀਦਾ ਕੰਮ ਕਾਰ?
ਬਸ ਏਦਾਂ ਹੀ ਘਰ ਦਾ ਹੀ ਕੰਮ ਕਾਰ।
ਚਲੋ ਵਧੀਆ। ਹਾਂਜੀ। ਵਧੀਆ, ਵਧੀਆ ਕੀਤਾ ਹੈ। ਹਾਂਜੀ। ਤੁਸੀਂ ਆਏ ਜੀ। ਅੱਗੇ ਤੇ ਭਾਜੀ ਕਿਤੇ ਆ ਜਾਂਦੇ ਸੀ।
ਹਾਂਜੀ।
ਤੇ ਉਹ ਵੀ ਕਿ ਯਾਰ ਬਾਹਰੋਂ ਬਾਹਰ ਹੀ ਨਾ ਚੱਲ ਜਾਣਾ।
ਹਾਂਜੀ, ਹਾਂਜੀ।
ਪਰ ਸਗੋਂ ਏਦਾਂ ਮੇਲ ਮਿਲਾਪ ਵੱਧਦਾ ਹੈ।
ਹਾਂਜੀ, ਹਾਂਜੀ।
ਤੇ ਕੀ ਕਰਦੇ ਨੇ ਬੱਚੇ?
ਬੱਚੇ ਇਹੋ ਸਟੱਡੀ ਕਰਨ ਦੇ ਅਜੇ।
ਅੱਛਾ, ਅੱਛਾ।
ਹਾਂਜੀ।
ਠੀਕ ਆ। ਚਲੋ ਵਧੀਆ। ਬੇਟੀ ਤੇ ਬੇਟਾ?
ਹਾਂਜੀ, ਬੇਟੀ ਤੇ ਬੇਟਾ।
ਚਲੋ ਵਧੀਆ, ਵਧੀਆ।
ਹਾਂਜੀ।
ਅਸੀਂ ਭੈਣ ਜੀ ਇਹੋ ਸੋਚਦੇ ਰਹਿੰਦੇ ਆ, ਹਾਂਜੀ, ਵੀ ਇਹ ਮੁੰਡਾ ਵੀ ਨਾ ਕਿਤੇ ਆਖੇ ਲੱਗ ਜਾਏ, ਬਸ ਟੈਨਸ਼ਨ ਸਾਨੂੰ ਇਹਦੀ ਖਾਈ ਜਾਂਦੀ ਹੈ।
ਹਾਂਜੀ, ਹਾਂਜੀ।
ਹੋਰ ਤੁਹਾਨੂੰ ਕੋਈ ਟੈਨਸ਼ਨ, ਬੜਾ ਕੁਝ ਦਿੱਤਾ ਪਰਮਾਤਮਾ ਨੇ।
ਹਾਂਜੀ, ਹਾਂਜੀ।
ਇਹ ਚੀਜ਼ ਦੀ ਥੋੜ ਨਹੀਂ ਹੈ।
ਨਹੀਂ, ਨਹੀਂ, ਬਹੁਤ ਸੋਹਣਾ ਘਰ ਬਾਰ ਵਾ, ਹਰ ਇੱਕ ਚੀਜ਼ ਹੈਗੀ ਘਰ ਵਿੱਚ, ਮਹਾਰਾਜ ਨੇ ਦਿੱਤੀ ਆ। ਤੇ ਬਾਕੀ ਥੋੜਾ ਬੱਚਿਆਂ ਦਾ ਹੋ ਜਾਂਦਾ ਵਾ ਵੀ ਨਹੀਂ, ਮਤਲਬ ਕਿ ਆਪੋ ਆਪਣੀਆਂ ਮਰਜ਼ੀਆਂ ਬੱਚਿਆਂ ਦੀਆਂ ਹੋ ਜਾਂਦੀਆਂ ਜਦੋਂ ਜਵਾਨ ਹੋ ਜਾਂਦੇ ਬੱਚੇ।
ਹਾਂਜੀ। ਅਸੀਂ ਤੇ ਕਹਿੰਦੇ ਆ ਕਿ ਉਹਨੂੰ ਪੇਪਰ ਮਿਲ ਜਾਣ ਨਾ, ਤੇ ਪਹਿਲਾਂ ਉਹਦਾ ਵਿਆਹ ਕਰ ਦਈਏ।
ਹਾਂਜੀ, ਹਾਂਜੀ। ਹਾਂਜੀ।
ਪਰ ਅਜੇ ਨਾ ਕਾਰਡ ਨੀ ਗਾ ਮਿਲਿਆ।
ਠੀਕ ਆ।
ਟਾਈਮ ਲੱਗ ਜਾਣਾ ਉਹਨੂੰ ਵੀ।
ਠੀਕ ਜੀ।
ਤੇ ਹੁਣ ਬਸ ਇਹਦੇ ਵੱਲ ਹੀ ਧਿਆਨ ਆ।
ਹਾਂਜੀ, ਹਾਂਜੀ।
ਚਲੋ ਕੋਈ ਨਹੀਂ, ਬੈਠੋ ਤੁਸੀਂ, ਮੈਂ ਰੋਟੀ ਤਿਆਰ ਕਰ।
ਨਹੀਂ, ਨਹੀਂ ਭੈਣ ਜੀ, ਰੋਟੀ ਦੀ ਨਹੀਂ ਲੋੜ। ਆ ਵੇਖੋ ਹੁਣ ਚਾਹ ਪਾਣੀ ਪੀਤਾ ਵਾ, ਕਿੰਨਾ ਕੁਛ ਨਾਲ ਖਾਧਾ ਵਾ।
ਫਿਰ
ਤੇ ਨਹੀਂ, ਨਹੀਂ, ਰੋਟੀ ਦੀ ਨਹੀਂ ਭੁੱਖ, ਅਸੀਂ ਰੋਟੀ ਪਾਣੀ ਛਕ ਕੇ ਨਾ ਫੇਰ ਹੀ ਆਏ ਸੀਗੇ।
ਠੀਕ, ਠੀਕ।
ਹਾਂਜੀ। ਚਲੋ ਗੱਲਾਂ ਬਾਤਾਂ ਕਰਦੇ ਆ, ਕੋਈ ਗੱਲ ਨਹੀਂ, ਰੋਟੀ ਦੀ ਕੋਈ ਜ਼ਿਆਦਾ ਗੱਲ ਥੋੜੀ, ਆਪਣਾ ਹੀ ਘਰ ਵਾ, ਜਦੋਂ ਭੁੱਖ ਲੱਗੂ ਕੋਈ ਨਹੀਂ ਕਹਿ ਲਾਂਗੇ।
ਕੋਈ ਨਹੀਂ, ਮੈਂ ਵੇਖਦੀ ਭਲਾ ਜਰਾ ਕੁ ਨਾ ਰਸੋਈ 'ਚ। ਹਾਂਜੀ। ਦੁੱਧ ਰੱਖਿਆ ਸੀ ਉੱਤੇ।
ਠੀਕ ਹੈ।
ਵੇਖ ਕੇ ਆਈ।
ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਵਧੀਆ, ਵਧੀਆ। ਕਿੱਥੇ ਰਹਿਣਾ ਤੂੰ?
ਬਸ ਏਦਾਂ ਹੀ ਕੰਮ ਕਾਰ ਹੀ।
ਚੱਲ ਆ ਇੱਧਰ, ਤੈਨੂੰ ਆਂਟੀ ਨਾਲ ਮਿਲਾਈਏ ਤੇਰੀ ਨਾਲ।
ਅੱਛਾ, ਆਏ ਆ ਵੀ?
ਆਹੋ, ਮੈਂ ਆਂਟੀ ਤੇਰੀ ਨਾਲ ਲਿਆਇਆ।
ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਵਾਹ, ਵਧੀਆ ਜੀ।
ਵੇਖ ਮੁੰਡਾ ਸੋਹਣਾ ਜਵਾਨ ਆ ਆਪਣਾ।
ਹਾਂ, ਨਹੀਂ, ਸੋਹਣਾ ਮੁੰਡਾ।
ਪਹਿਲੇ ਆਉਣਾ ਉਦੋਂ ਤੇ ਨਿੱਕੇ ਨਿੱਕੇ ਜਿਹੇ ਸੀ ਤੇ ਹੁਣ ਤੇ ਸੋਹਣਾ ਨਿਕਲਿਆ ਆ।
ਵਾਹਵਾ ਚਿਰ ਬਾਅਦ ਚੱਕਰ ਮਾਰਿਆ।
ਅੱਜ ਕੱਲ੍ਹ ਕੀ?
ਉਹ ਬਸ ਏਦਾਂ ਹੀ ਕੰਮ ਧੰਦੇ ਚੋਂ ਟਾਈਮ
ਬਸ ਪੈਲੀ ਬੰਨੇ ਦਾ ਹੀ ਆ।
ਠੀਕ।
ਹਾਂਜੀ, ਹਾਂਜੀ।
ਠੀਕ ਆ। ਤਾਂ ਅੱਗੇ ਦਾ ਕੀ ਸੋਚਿਆ?
ਅੱਗੇ ਦਾ ਅਜੇ ਕੁਝ ਵੀ ਨਹੀਂ ਸੋਚਿਆ, ਤੇ ਚੱਲੀ ਜਾਈਦਾ ਕੰਮ ਏਦਾਂ ਮਾੜਾ ਮੋਟਾ।
ਮੈਂ ਤਾਂ ਕਹਿਣਾ ਚੱਲ ਜਾਏਗਾ ਬਾਹਰ, ਜਿਸ ਤਰ੍ਹਾਂ ਤਰਨ ਗਿਆ ਆ।
ਬਾਹਰ ਵੀ ਤੁਹਾਨੂੰ ਪਤਾ ਮਾੜਾ ਹੀ ਆ ਹਾਲ, ਲੋਕੀ ਇੱਧਰ ਨੂੰ ਭੱਜੇ ਆਉਂਦੇ ਆ, ਤੁਸੀਂ ਆਂਦੇ ਬਾਹਰ ਚੱਲ ਜਾ।
ਤੇ ਫਿਰ ਇੱਥੇ ਦਾ ਸੋਚਦੀ ਹੈ ਤੇਰਾ?
ਉਹ ਇੱਥੇ ਦਾ ਸੋਚਿਆ ਹੀ ਆ, ਕੰਮ ਕਾਰ ਆਪਣਾ ਕਰੀਦਾ ਵਾ।
ਭਾਜੀ, ਇਹਦੀਆਂ ਇਹੋ ਗੱਲਾਂ ਜੇ, ਕਹਿੰਦਾ ਮੈਂ ਨਹੀਂ ਜਾਣਾ ਬਾਹਰ, ਮੈਂ ਇੱਥੇ ਕੰਮ ਕਰਨਾ।
ਇੱਕ ਪਾਸੇ ਤੇ ਕਰ ਕੋਈ ਕੰਮ, ਇੱਥੇ ਸਾਨੂੰ ਦੱਸ ਕਿਹੜਾ ਕਰਨਾ ਹੈ।
ਬਾਹਰ ਦੁਨੀਆ ਹੁਣੀ ਜਾਣ ਲੱਗੀ ਹੈ, ਪਹਿਲਾਂ ਵੀ ਲੋਕੀ ਇੱਥੇ ਰਹਿ ਕੇ ਕਮਾਉਂਦੇ ਸੀ। ਆਹੋ। ਮੇਰੀ ਉਹ ਪਹਿਲੀ ਸੋਚ ਆ ਵੀ ਇੱਥੇ ਰਹਿ ਕੇ ਕੋਈ ਕੰਮ ਕਰਨਾ।
ਆਹੋ, ਇਹ ਤਾਂ ਹੈ, ਤੇ ਹੁਣ ਹੀ ਕੋਈ 10-15 ਸਾਲ ਹੀ ਹੋਏ ਆ ਜੇ ਜ਼ਿਆਦਾ ਲੋਕਾਂ ਨੂੰ ਬਾਹਰ ਦਾ ਹੋਇਆ, ਨਹੀਂ ਤੇ ਪਹਿਲੇ ਸਾਰੇ ਆਪਣੇ ਇੱਥੇ ਕਰਦੇ।
ਆਹੋ, ਇੰਨਾ ਕੁ ਚਿਰ ਹੀ ਹੋਇਆ ਕਿ।
ਬਾਕੀ ਇਹ ਕਿ ਜ਼ਮਾਨੇ ਤੋਂ ਡਰ ਲੱਗਦਾ ਵਾ। ਜ਼ਮਾਨਾ ਬਿਮਾਰੀਆਂ ਪੈਣੀਆਂ ਤਾਂ ਹੁਣ ਮੰਮੀ ਡੈਡੀ ਤੁਹਾਡੇ ਇੰਨੇ ਪਰੇਸ਼ਾਨ ਰਹਿੰਦੇ ਆ, ਉਹੀ ਵੀ ਬੱਚਾ ਵੀ
ਜਿੰਨੇ ਅੱਗੇ ਵਿਗੜਨਾ ਵਾ, ਬਾਹਰ ਜਾ ਕੇ ਵਿਗੜ ਜਾਣਾ। ਬਾਹਰ ਕਿਹੜਾ ਨਸ਼ਾ ਨਹੀਂ, ਸਭ ਕੁਝ ਹੈਗਾ ਉੱਥੇ। ਜਿੰਨੇ ਇੱਥੇ ਵਿਗੜ ਜਾਣਾ, ਇੱਥੇ ਵਿਗੜ ਜਾਣਾ, ਜਿੰਨੇ ਬਾਹਰ ਜਾ ਕੇ ਵਿਗੜਨਾ, ਬਾਹਰ ਜਾ ਕੇ ਵਿਗੜ ਜਾਣਾ।
ਗੱਲ ਹੈਗੀ।
ਹਾਂਜੀ, ਹਾਂਜੀ।
ਠੀਕ।
ਬਾਕੀ ਤੁਸੀਂ ਸੁਣਾਓ, ਕਿੱਦਾਂ ਆਉਣੇ ਹੋਏ?
ਬਸ ਵਧੀਆ, ਏਦਾਂ ਹੀ ਆ ਗਏ, ਦਿਲ ਕਰ ਪਿਆ ਆਉਣ ਨੂੰ।
ਅਸੀਂ ਤੇ ਕਿਹਾ ਚੱਲ ਸ਼ੇਰੇ ਨੇ ਬਾਹਰ ਨਹੀਂ ਜਾਣਾ ਤੇ ਫਿਰ ਸ਼ੇਰੇ ਦਾ ਵਿਆਹ ਹੀ ਕਰ ਦਈਏ।
ਨਹੀਂ, ਵਿਆਹ ਦਾ ਜੇ ਸੋਚਿਆ ਨਹੀਂ ਕੁਛ।
ਅਸੀਂ ਤਾਂ ਰਿਸ਼ਤਾ ਲੈ ਕੇ ਆਏ, ਅਸੀਂ ਤਾਂ ਵਿਚੋਲੇ ਬਣਨਾ ਹੈ।
ਸੋਚਣ ਹੀ ਆਏ ਆ ਤੇਰਾ ਹੁਣ।
ਉਹ ਹੁਣ ਮੈਂ ਤੇ ਸੋਚਣਾ ਹੀ ਆ ਤੇਰਾ ਸ਼ੇਰੇ ਫਿਰ।
ਹਾਂਜੀ।
ਮੈਂ ਲੈ ਕੇ ਆਇਆ ਤੇਰੇ ਲਈ ਰਿਸ਼ਤਾ।
ਅੱਛਾ।
ਕੁੜੀ ਆ, ਆਈਲੈਟਸ ਕੀਤੀ ਆ ਕੁੜੀ ਨੇ। ਤੇ ਬੈਂਡ ਵੀ ਚੰਗੇ ਆਏ ਆ।
ਮੇਰਾ ਤੇ ਵੈਸੇ ਬਾਹਰ ਜਾਣ ਦਾ ਅਜੇ ਵਿਚਾਰ ਹੈ ਹੀ ਨਹੀਂ ਆ। ਤੁਹਾਨੂੰ ਪਤਾ ਵੀ ਕੁੜੀਆਂ ਦੇ ਵੀ ਅੱਜ ਕੱਲ੍ਹ ਧੋਖੇ ਬੜੇ ਆ। ਨਾਲੇ ਕਿਸੇ ਦੇ ਸਿਰ ਤੇ ਬਾਹਰ ਗਿਆ ਤੇ ਕੀ ਗਿਆ ਬੰਦਾ, ਮੁੜ ਕੇ ਸਾਰੀ ਉਮਰ ਉਹਦੇ ਥੱਲੇ ਲੱਗ ਕੇ ਰਹਿਣਾ ਪੈਂਦਾ, ਹਾਂ ਮੈਂ ਤੈਨੂੰ ਖੜਿਆ, ਮੈਂ ਤੈਨੂੰ ਖੜਿਆ। ਤੁਸੀਂ ਵੇਖਣ ਹੀ ਡਏ ਜੇ ਕੀ ਹਾਲ ਹੋਣ ਡਿਆ ਉਹਨਾਂ ਦਾ।
ਉਹ ਤੇ ਤੇਰੀ ਗੱਲ ਮੰਨਦਾ, ਪਰ ਇੱਕ ਗੱਲ ਹੋਰ ਆ ਨਾ, ਮੈਂ ਉਹਨਾਂ ਨਾਲ ਪੂਰੀ ਗੱਲ ਖੋਲੀ ਆ।
ਅੱਛਾ।
ਬਾਹਰ ਜਾ ਕੇ ਕੁੜੀ ਨੇ ਉਦੋਂ ਚਲੋ ਪੜ੍ਹ ਲਿਖ ਕੇ, ਤੁਹਾਨੂੰ ਪਤਾ ਨਿਆਣੇ ਕਰ ਲੈਂਦੇ ਕਿ ਚੱਲ ਵੇਖ ਲੈਨੇ ਅਸੀਂ, ਆਈਲੈਟਸ ਹੀ ਕਰਕੇ ਵੇਖ ਲਈਏ। ਤੇ ਉਹਨੇ ਟਰਾਈ ਮਾਰੀ, ਉਹ ਨੰਬਰ ਚੰਗੇ ਆ ਗਏ ਉਹਦੇ।
ਅੱਛਾ।
ਕਹਿੰਦੇ ਕਿ ਜੇ ਤੇ ਮੁੰਡੇ ਦੀ ਮਰਜ਼ੀ ਆ ਤੇ ਪੈਸੇ ਲਾ ਕੇ ਬਾਹਰ ਚੱਲ ਜੇ।
ਅੱਛਾ।
ਤੇ ਜੇ ਨਹੀਂ ਜਾਣਾ ਤੇ ਇਹ ਵੀ ਕੋਈ ਗੱਲ ਨਹੀਂ, ਇਹ ਨਹੀਂ ਜ਼ਰੂਰੀ ਕਿ ਕੁੜੀ ਨੇ ਆਈਲੈਟਸ ਕੀਤੀ ਆ ਕਿ ਬਾਹਰ ਜਾਣਾ ਹੀ ਜਾਣਾ ਆ।
ਮੇਰੇ ਇਹ ਆ ਹਜੇ ਦਿਮਾਗ ਦੇ ਵਿੱਚ ਵੱਡਾ ਵਿਆਹੁਣ ਵਾਲਾ ਵਾ, ਕੱਲ੍ਹ ਨੂੰ ਮੈਂ ਇੱਥੇ ਰਿਸ਼ਤਾ ਕਰ ਲਾਂ ਤੇ ਮੁੜ ਕੇ ਲੋਕਾਂ ਨੇ ਕਈ ਗੱਲਾਂ ਬਣਾਉਣੀਆਂ, ਵੱਡਾ ਹਜੇ ਪਤਾ ਨਹੀਂ ਕਿਉਂ ਨਹੀਂ ਵਿਆਹਿਆ।
ਓਏ ਉਹ ਤੇ ਤੇਰੀ ਮੰਨਦੇ ਆ, ਪਰ ਹੁਣ ਤੂੰ ਆਪਣੇ ਮਾਂ ਪਿਓ ਵੱਲ ਵੇਖ ਨਾ, ਉਹਨਾਂ ਕੋਲ ਕੰਮ ਹੁੰਦਾ ਹੁਣ ਇਸ ਉਮਰ 'ਚ?
ਤੇ ਕੰਮ ਮੈਂ ਕਰਨ ਹੀ ਡਿਆ ਵਾਂ।
ਉਹ ਤੂੰ ਤੇ
ਮਾਂ ਪਿਓ ਨੂੰ ਮੈਂ ਕਦੀ ਕੰਮ ਕਰਨ ਹੀ ਨਹੀਂ ਦਿੱਤਾ।
ਉਹ ਭੈਣ ਜੀ ਉਹਨਾਂ ਵੱਲ ਵੇਖ ਨਾ, ਉਹ ਵੀ ਤਾਂ ਕੰਮ ਕਰਾਉਣਾ ਚਾਹੀਦੀ ਹੈ ਨੂੰਹ
ਅਜੇ ਜਵਾਨ ਵਾ, ਅਜੇ ਕਰ ਲੈਂਦੇ ਕੰਮ, ਕੋਈ ਗੱਲ ਨਹੀਂ।
ਕੋਈ ਨਹੀਂ, ਘਰ ਤੇ ਸਗੋਂ ਰੌਣਕ ਲੱਗੇ, ਮੈਂ ਤਾਂ ਕਹਿੰਦੀ ਆ, ਕੱਲੀ ਮੈਂ ਵੀ ਕਰ
ਉਹ ਤੂੰ ਤੇ ਆਪਣਾ ਬਾਹਰ ਰਹਿਣਾ ਮੁੰਡਿਆਂ ਖੁੰਡਿਆਂ 'ਚ ਤੇ ਇਹ ਘਰ ਦੋਵੇਂ ਜੀ ਇਕੱਲੇ।
ਵੱਡਾ ਛੱਤ ਲੈਨੇ ਬਾਹਰ, ਉਹਦਾ ਵਿਆਹ ਕਰ ਦੇਣਾ। ਉਹ ਵਿਆਹ ਕਰਾ ਕੇ ਚੱਲ ਜੂਗਾ ਫੇਰ ਕੇ।
ਉਹ ਵੱਡੇ ਦਾ ਕਰ ਲੈਨੇ ਆ, ਉਹ ਤੇ ਤੁਹਾਡੀ ਮਰਜ਼ੀ ਆ, ਪਰ ਤੇਰਾ ਹੁਣ ਕੰਮ ਕਾਰ ਕਿੱਦਾਂ ਫਿਰ ਸੈੱਟ ਕਰਨਾ, ਤੂੰ ਇੱਥੋਂ ਦਾ ਕਰਨਾ ਜਿੱਦਾਂ?
ਕੰਮ ਕਾਰ ਕੋਈ ਨਹੀਂ, ਇੱਥੇ ਵੇਖ ਲੈਨੇ ਆ ਕੋਈ, ਇੱਥੇ ਵੇਖ ਲੈਨੇ ਆ ਕੋਈ।
ਸੋਚਿਆ ਤੇਰਾ ਕੋਈ ਕੰਮ ਕੀ
ਸੋਚਿਆ, ਮੇਰਾ ਇਰਾਦਾ ਵਾ ਗੱਡੀ ਪਾਉਣ ਦਾ ਇੱਥੇ।
ਗੱਡੀ ਕਿਹੜੀ ਮਤਲਬ?
ਟਰੱਕ ਪਾਉਣ ਦਾ ਇਰਾਦਾ ਮੇਰਾ।
ਅੱਛਾ। ਚਲੋ ਵਧੀਆ ਹੈ ਕੰਮ ਉਹ ਵੀ।
ਉਹ ਇਹ ਆ ਵੀ ਇੱਕ ਬੰਨੇ ਤੇ ਇੱਕ ਸਾਈਡ ਤੇ ਲੱਗਣਾ ਹੀ ਪੈਣਾ ਵਾ, ਜਾਂ ਤੇ ਮੁੰਡਿਆ ਵਿਆਹ ਕਰਾ ਲਾ ਤੇ ਜਾਂ ਫਿਰ ਬਾਹਰ ਚੱਲ ਜਾ।
ਤੁਹਾਨੂੰ ਪਤਾ ਵਾ, ਕੰਮ ਕਾਰ ਬੰਦਾ ਕਰਦਾ ਹੋਏ ਨਾ ਇੱਥੇ, ਤੇ ਰਿਸ਼ਤਾ ਵੀ ਫੇਰ ਚੰਗਾ ਹੁੰਦਾ ਵਾ।
ਆਹੋ, ਇਹ ਤੇ ਗੱਲ ਹੈ।
ਭਾਜੀ,
ਮੁੜ ਕੇ ਲੋਕੀ ਕਈ ਗੱਲਾਂ ਬਣਾਉਂਦੇ ਆ।
ਬਾਹਰ ਭਾਵੇਂ ਮੁੰਡਾ ਟਰੱਕ ਹੀ ਚਲਾਉਂਦਾ ਹੋਵੇ ਤੇ ਰਿਸ਼ਤੇ ਝੱਟ ਹੋ ਜਾਂਦੇ ਆ।
ਹੋ ਜਾਂਦੇ ਆ।
ਇੱਥੇ ਟਰੱਕ ਵੀ ਚਲਾਉਂਦਾ ਆ ਨਾ, ਤੇ ਫਿਰ ਵੀ ਨਹੀਂ ਰਿਸ਼ਤਾ ਹੋਣਾ।
ਆਹੋ, ਇੱਥੇ ਬਾਅਦ ਚ ਜਦੋਂ ਤੈਨੂੰ ਹੋਣਾ ਵੀ ਨਹੀਂ ਜੇ ਤੂੰ ਟਰੱਕ ਚਲਾਉਣ ਲੱਗ ਪਿਆ ਤੇ।
ਕੋਈ ਨਹੀਂ, ਵੇਖੀ ਜਾਊ।
ਤੈਨੂੰ ਪਤਾ
ਬਾਹਰ ਦੀ ਹਵਾ ਹੋ ਜਾਂਦੀ ਜੋ ਕਿ ਇੱਕ ਬਾਹਰ ਦਾ ਵਜਾ ਲੱਗਦਾ ਕਿ ਉਹ ਕੰਟਰੀ 'ਚ ਗਿਆ ਮੁੰਡਾ।
ਉੱਥੇ ਤੇ ਭਾਵੇਂ ਜਾ ਕੇ ਟਰਾਲੇ ਚਲਾਉਂਦੇ ਆ।
ਉੱਥੇ ਟਰਾਲੇ ਉੱਥੇ ਟਰਾਲੇ ਵਾਲੇ ਨੂੰ ਹੱਸ ਕੇ ਦੇਣਾ ਤੇ ਇੱਥੇ ਟਰਾਲੇ ਵਾਲੇ ਨੂੰ ਕਿਤੇ ਮੂੰਹ ਨਹੀਂ ਕਰਦੇ।
ਵੱਡਾ ਚਲਾਉਣ ਹੀ ਡਿਆ ਆ।
ਇਹ ਤਾਂ ਸੋਚ ਉਹ ਸੋਚ, ਉੱਥੇ ਨੌਕਰੀ ਕਰਨੀ ਆ, ਇੱਥੇ ਬੰਦਾ ਆਪ ਮਾਲਕ ਵਾ।
ਆਂਦੇ ਵੈਲ ਵੀ ਲੱਗੇ ਭਾਵੇਂ ਉੱਥੇ ਲੱਗੇ।
ਭਾਵੇਂ ਤੂੰ ਕੁਛ ਨਹੀਂ ਵੀ ਨਾ ਖਾਂਦਾ ਪੀਂਦਾ, ਤੇ ਲੋਕਾਂ ਨੇ ਇਹੋ ਹੀ ਸੋਚ ਆ ਕਿ ਟਰੱਕ ਚਲਾਉਂਦਾ ਯਾਰ, ਇਹ ਖਾਂਦਾ ਪੀਂਦਾ ਹੋਣਾ।
ਉਹ ਤੇ ਅੰਕਲ ਟੈਗ ਲੋਕੀ ਉਦਾਂ ਵੀ ਲਾ ਦਿੰਦੇ ਆ ਬੰਦੇ ਦੇ। ਜੇ ਤੇ ਲੋਕਾਂ ਵੱਲ ਵੇਖ ਕੇ ਜੀਓਗੇ ਨਾ, ਤੇ ਫਿਰ ਤੇ ਇੱਕ ਦਿਨ ਹੀ ਜੀਆ ਜਾਂਦਾ।
ਮੈਂ ਸ਼ੇਰੇ ਕਹਿੰਦਾ ਹਾਲੇ ਵੱਡੇ ਨੂੰ ਲੱਗ ਜਾਣੇ ਆ 2-4 ਸਾਲ।
ਅੱਛਾ।
ਉਹਨੂੰ ਕੀ ਪਤਾ ਕਦੋਂ ਕਾਗਜ਼ ਮਿਲਣੇ ਆ, ਤੇ ਤੂੰ ਮੇਰਾ ਪੁੱਤ ਕਰਾ ਲਾ।
ਚਲੋ ਕੋਈ ਨਹੀਂ, ਵੇਖਦੇ ਆ ਜੇ ਤੇ ਮਨ
ਉਹ ਭਾਜੀ, ਮੈਂ ਵੀ ਬਥੇਰੀ ਵਾਰੀ ਇਹਨੂੰ ਕਿਹਾ, ਇਹ ਸਾਡੀ ਤੇ ਕਦੇ ਸੁਣਦਾ ਨਹੀਂ, ਕੀ ਪਤਾ ਤੁਹਾਡੀ ਮੰਨ ਲੇ।
ਨਹੀਂ ਨਹੀਂ, ਅਸੀਂ ਹੁਣ ਇਹਦਾ ਨਾ ਕੰਡਾ ਕੱਢ ਦੇਣਾ ਜਲਦੀ।
ਕੋਈ ਨਹੀਂ, ਵੇਖਦੇ ਕਰਦੇ ਆ।
ਚਲੋ।
ਯਾਰ, ਮੈਨੂੰ ਕਾਲ ਆਉਂਦੀ ਆ ਮਾੜੀ ਜੀ ਤੇ ਕਰ ਲਓ।
ਇੱਕ ਤੇ ਆ ਬੜਾ ਮੁੰਡਿਆਂ ਦਾ ਫੋਨਾਂ ਦਾ ਬੜਾ ਜੀ।
ਜਦੋਂ ਕੋਈ ਇਹਨਾਂ ਦੇ ਮਤਲਬ ਦੀ ਗੱਲ ਕਹੀਏ ਨਾ, ਉਸ ਵੇਲੇ ਫੋਨ ਲੈ ਕੇ ਤੁਰ ਪੈਂਦੇ ਵੀ ਜੇ ਸਾਨੂੰ ਫੋਨ ਆਉਂਦੇ ਆ।
ਉਹ ਇਹ ਵੀ ਇਦਾਂ ਹੀ ਕਰਦਾ, ਇੱਕ ਤੇ ਕੰਮ ਤੋਂ ਨਹੀਂਗਾ ਵੇਲ ਇਹਨੂੰ, ਤੇ ਇੱਕ ਬਸ ਇਹੋ ਹੀ ਆ ਯਾਰ ਬੇਲੀ ਕੋਈ ਨਾ ਕੋਈ ਫੋਨ ਕਰ ਦਿੰਦਾ ਵਾ ਤੇ ਚੱਲ ਸ਼ੇਰੇ ਇੱਥੇ ਜਾਣਾ ਜਰਾ ਕੰਮ। ਉਹ ਸਾਨੂੰ ਵੀ ਇਹਨਾਂ ਚੀਜ਼ਾਂ ਤੋਂ ਡਰ ਆਉਂਦਾ ਭਾਜੀ।
ਨਹੀਂ, ਮੈਂ ਤੇ ਕਹਿੰਦਾ ਭਾਜੀ ਰਿਸ਼ਤਾ ਚੰਗਾ ਆ ਤੇ ਕੋਈ ਨਹੀਂ, ਮੁੰਡੇ ਨੂੰ ਕਰੋ ਤੁਸੀਂ ਮਾੜਾ ਮੋਟਾ ਤੇ ਕਰਾ ਦਈਏ ਰਿਸ਼ਤਾ ਇਹ।
ਚਲੋ ਮੰਨੇ ਤੇ ਤਾਂ ਹੀ ਆ ਨਾ।
ਆਹੋ, ਮੈਨੂੰ ਤਾਂ ਲੱਗਦਾ ਕਿ ਮੰਨ ਜੂਗਾ, ਗੱਲਾਂ ਤੋਂ ਤਾਂ ਲੱਗਣ ਡਿਆ ਆ।
ਚਲੋ ਵਧੀਆ ਗੱਲ ਹੈ।
ਚਲੋ ਆਪੇ ਵਿਆਹ ਕਰਾ ਕੇ ਕੰਮ ਕਾਰ ਫਿਰ ਸੈੱਟ ਜੇ ਇੱਥੇ ਹੀ ਕਰਨਾ ਆ।
ਇੱਥੇ ਕਰ ਦਾਂਗੇ।
ਆਹੋ, ਤੇ ਵਿਆਹ ਕਰਾ ਕਰਾ ਲਿਆ ਆਪਣਾ ਤੇ ਕੰਮ ਕਾਰ ਕਰਦਾ ਰਹੇ ਜਿਹੜਾ।
ਮੈਂ ਕਿਹਾ ਚਲੋ ਚੱਲੀਏ, ਲੇਟ ਹੋਣ ਡੇ ਆ।
ਚਲੋ।
ਉਹ ਜਾਣਾ ਕਿੱਥੇ ਆ? ਪ੍ਰਸ਼ਾਦਾ ਛਕ ਕੇ ਜਾਣਾ ਵਾ, ਕਾਹਲੀ ਨਾ ਕਰੋ।
ਨਹੀਂ ਭਾਜੀ, ਟਾਈਮ ਬੜਾ ਹੋ ਗਿਆ।
ਉਹ ਚੱਲ ਉਹ ਤਿਆਰੀ ਕਰ
ਨਹੀਂ ਨਹੀਂ, ਟਾਈਮ ਬੜਾ ਹੋ ਗਿਆ, ਚੱਲੀਏ।
ਭਾਜੀ, ਨਿਆਣੇ ਆ ਗਏ ਹੋਣੇ ਜੋ ਘਰ।
ਉਹ ਨਹੀਂ ਨਹੀਂ, ਕਾਹਲੇ ਪੈ ਗਏ।
ਬੜਾ ਕਰਦੇ ਲਾਗੇ।
ਉਹ ਆ ਜਾਓ।
ਚਲੋ ਕੋਈ ਨਹੀਂ, ਰੋਟੀ ਫੇਰ ਖਾਵਾਂਗੇ ਅਸੀਂ ਤਾਂ ਭਰਾ।
ਫੇਰ ਆਉਂਦੇ ਰਹਿਣਾ, ਕੋਈ ਗੱਲ ਨਹੀਂ।
ਉਹ ਕਾਹਲੇ ਪੈ ਗਏ ਤੁਸੀਂ ਬਹੁਤੀ।
ਤੁਸੀਂ ਆਉਣਾ ਆ ਜ਼ਰੂਰ।
ਜ਼ਰੂਰ ਜ਼ਰੂਰ ਭਾਜੀ, ਜ਼ਰੂਰ ਆਵਾਂਗੇ।